ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੋਗਾ ਤੋਂ, ਜਿੱਥੇ ਇੱਕ ਮਹਿਲਾ ਤਸਕਰ ਦੇ ਘਰ ਜਾ ਕੇ ਪੁਲਿਸ ਨੇ ਪ੍ਰਾਪਰਟੀ ਸੀਜ਼ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਮਹਿਲਾ ਜਿਸ ਦਾ ਨਾਮ ਸਿਮਰਨਜੀਤ ਕੌਰ ਆ, ਉਰਫ ਇਸ ਨੂੰ ਇੰਦੂ ਵੀ ਕਿਹਾ ਜਾਂਦਾ ਹੈ, ਨਸ਼ਾ ਸਪਲਾਈ ਕਰਦੀ ਸੀ ਔਰ ਇਸ ਦੇ ਉੱਪਰ ਕਈ ਮਾਮਲੇ ਦਰਜ ਨੇ, ਲਗਭਗ ਦਸ ਦੇ ਕਰੀਬ ਇਸ ਦੇ ਉੱਪਰ ਪਰਚੇ ਦਰਜ ਨੇ ਔਰ ਇਹ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੀ ਹੈ, ਜੇਲ੍ਹ ਜੇਲ੍ਹ ਇਸ ਨੂੰ ਹੋਈ ਹੋਈ ਹੈ ਤੇ ਹੁਣ ਪੁਲਿਸ ਨੇ ਇਸ ਦੇ ਘਰ ਪਹੁੰਚ ਕੇ ਸੀਲ ਕਰਤੀ ਹੈ ਇਸ ਦੀ ਤਰਵੰਜਾ ਲੱਖ ਦੀ ਪ੍ਰਾਪਰਟੀ। ਜੀ ਹਾਂ, ਦੱਸ ਦਈਏ ਕਿ ਬੋਰਡ ਲਾ ਦਿੱਤਾ ਗਿਆ ਹੈ।
ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ, ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਤੇ ਜ਼ਿਲ੍ਹੇ ਦੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੀ ਰਹਿਨੁਮਾਈ ਹੇਠ ਅੱਜ ਅਸੀਂ ਅੱਜ ਅਸੀਂ ਸਿਮਰਨ ਕੌਰ ਉਰਫ ਇੰਦੂ ਬਾਲਾ, ਪਤਨੀ ਸਤਪਾਲ ਸਿੰਘ, ਪੁੱਤਰ ਬਲਵਿੰਦਰ ਸਿੰਘ, ਵਾਸੀ back side Cambridge school, ward number ਇਕੱਤੀ, ਅਜੀਤ ਨਗਰ, ਚੁੰਗੀ ਨੰਬਰ ਤਿੰਨ, ਮੋਗਾ ਦੀ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਉਹ ਦੋਸ਼ੀਆਂ ਦੇ ਘਰ ਅੱਜ ਅਸੀਂ ਪੋਸਟਰ ਚਿਪਕਾਉਣ ਵਾਸਤੇ ਇੱਥੇ ਆਏ ਹਾਂ, ਜਿਸ ਦੇ ਖਿਲਾਫ ਦਸ ਮੁਕੱਦਮੇ ਦਰਜ ਨੇ। ਇਹ ਮੁਕੱਦਮਾ ਨੰਬਰ ਇੱਕ ਸੌ ਤੇਤੀ ਮਿਤੀ ਅਠਾਈ ਗਿਆਰਾਂ ਇੱਕੀ ਇੱਕੀ ਇਕਾਹਠ ਪਚਾਸੀ ਪੀਐਸ ਮਹਿਣਾ ਦੀ ਉਸ ਮੁਕੱਦਮੇ ਵਿੱਚ ਇਹ ਦੋਸ਼ਣ ਸੀ, ਜਿਹਦੇ ਵਿੱਚ ਇਹ ਪ੍ਰਾਪਰਟੀ ਜਿਹੜੀ ਆ ਉਹਦੀ ਬਵੰਜਾ ਲੱਖ ਛਿਆਲੀ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਗਈ ਆ। ਜੇ ਇਸ ਤਰ੍ਹਾਂ ਹੋਰ ਵੀ ਕੋਈ ਇਹ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ ਤੇ ਉਸ ਦੀ ਵੀ ਇਹ ਚੇਤਾਵਨੀ ਆ ਵੀ ਉਹਦੀ ਵੀ ਇਸੇ ਤਰ੍ਹਾਂ ਹੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਜਾਊਗੀ ਤੇ ਜੇ ਕੋਈ ਆਪਣਾ ਕੋਈ ਨਸ਼ਾ ਵੇਚਦਾ ਆ ਤੇ ਉਹਦਾ ਜਿਹੜਾ ਉਹ 'ਤੇ ਵੱਧ ਤੋਂ ਵੱਧ ਅਸੀਂ ਪਰਚੇ ਦਰਜ ਕਰਕੇ ਤੇ ਉਹਨੂੰ ਜੇਲ੍ਹ ਪਹੁੰਚਾਉਣ ਦਾ ਮਤਲਬ ਕਿ ਕੰਮ ਕਰਾਂਗੇ। ਦੋ ਸੌ ਸੱਠ ਗ੍ਰਾਮ ਹੈਰੋਇਨ, ਬਾਕੀ ਇਸ ਤੋਂ ਇਲਾਵਾ ਜਿਹੜੀ ਵੀ ਪ੍ਰਾਪਰਟੀ ਉਹ ਤਸਦੀਕ ਕਰ ਰਹੇ ਆ।
ਤਾਂ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਘਰ ਫਰੀਜ਼ ਕਰਨ ਦੀ ਲਗਾਤਾਰ ਪੁਲਿਸ ਦੇ ਵੱਲੋਂ ਇਹ ਮੁਹਿੰਮ ਵਿੱਢੀ ਹੋਈ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਨਸ਼ਾ ਤਸਕਰ ਨਸ਼ਾ ਵੇਚ-ਵੇਚ ਕੇ ਆਪਣਾ ਘਰ ਬਣਾਉਂਦੇ ਆ ਤੇ ਉਸ ਤੋਂ ਬਾਅਦ ਪ੍ਰਾਪਰਟੀਆਂ ਬਣਾਉਂਦੇ ਆ, ਜਾਇਦਾਦਾਂ ਬਣਾਉਂਦੇ ਆ, ਤਾਂ ਸਭ ਨੂੰ ਹੁਣ ਸੀਲ ਕਰਨ ਤੇ ਲੱਗੀ ਆ ਪੰਜਾਬ ਪੁਲਿਸ। ਮੋਗਾ ਦੇ ਵਿੱਚ ਇਹ ਵੱਡਾ ਐਕਸ਼ਨ ਹੋਇਆ ਔਰ ਇੱਕ ਬੋਰਡ ਵੀ ਜਿਹੜਾ ਦੇਖ ਸਕਦੇ ਹੋ ਤੁਸੀਂ ਲਗਾਇਆ ਗਿਆ, ਜਿਹੜਾ ਫਰੀਜ਼ ਕਰਕੇ ਪ੍ਰਾਪਰਟੀਆਂ ਦੇ ਉੱਪਰ ਲਿਖਿਆ ਗਿਆ, ਤਮਾਮ ਗੱਲਾਂ ਜ਼ਿਕਰ ਕੀਤਾ ਗਿਆ। ਸਿਮਰਨਜੀਤ ਕੌਰ ਉਰਫ ਇੰਦੂ ਇਸ ਦਾ ਨਾਮ ਹੈ। ਇਹ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੀ ਹੈ ਔਰ ਇਸ ਦੇ ਉੱਪਰ ਦਸ ਪਰਚੇ ਦਰਜ ਨੇ। ਜੀ ਹਾਂ, ਦੱਸ ਦਈਏ ਕਿ ਦਸ ਪਰਚੇ ਇਸ ਦੇ ਉੱਪਰ ਪਹਿਲਾਂ ਹੀ ਦਰਜ ਨੇ।